ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਧੰਨ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ, ਧੰਨ ਸਤਿਗੁਰੂ ਮਾਤਾ ਚੰਦ ਕੌਰ ਜੀ, ਧੰਨ ਨਾਮਧਾਰੀਓ, 75% ਨਾਮਧਾਰੀਓ, 50% ਹਿੰਦੂ ਭਾਈਚਾਰਿਓ। ਜੇ ਤੁਸੀਂ ਕਾਤਲਾਂ ਨੂੰ ਫੜਾਉਣਾ ਸਤਿਗੁਰੂ ਮਾਤਾ ਚੰਦ ਕੌਰ ਦਿਆਂ ਨੂੰ, ਤੇ ਫਿਰ ਤੁਸੀਂ ਕਮਲ ਦੇ ਫੁੱਲ ਤੇ ਮੋਹਰ ਜ਼ਰੂਰ ਲਾਇਓ। ਮੋਦੀ ਸਾਹਿਬ ਨੂੰ ਕਾਮਯਾਬ ਕਰੋ। ਮੋਦੀ ਸਾਹਿਬ ਹੀ ਇੱਕ ਫੜ ਸਕਦਾ ਇਸ ਕਾਤਲਾਂ ਨੂੰ, ਹੋਰ ਕੋਈ ਨਹੀਂ ਫੜ ਸਕਦਾ। ਸਭ ਪਾਰਟੀਆਂ ਰਲੀਆਂ ਹੋਈਆਂ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬੜੇ ਬੜੇ ਤਕੜੇ ਕੰਮ ਮੋਦੀ ਸਾਹਿਬ ਨੇ ਕੀਤੇ ਨੇ, ਇਹ ਵੀ ਕਰੇਗਾ। ਪਰ ਜਿਹੜੇ ਧਰਤੀ ਮਾਂ ਨੂੰ ਪਿਆਰ ਕਰਦੇ ਨੇ, ਜੰਮਣ ਵਾਲੀ ਨੂੰ ਨਹੀਂ ਕਰਦੇ, ਜੰਮਣ ਵਾਲੀ ਨੂੰ ਤਾਂ ਹੋ ਸਕਦਾ ਜੇਲ੍ਹ 'ਚ ਹੀ ਪਾ ਦੇਣ, ਤੇ ਧਰਤੀ ਮਾਂ ਨੂੰ ਪਿਆਰ ਕਰਦੇ ਨੇ, ਉਹ ਹੋ ਸਕਦਾ ਨਾ ਹੀ ਮੋਹਰ ਲਾਉਣ। ਜਿਹੜੇ ਆਪਣੇ ਜਿਹਦੇ ਦੁਆਰਾ ਜਨਮ ਹੋਇਆ ਉਸ ਪਿਓ ਨੂੰ ਜਿਹੜੇ ਪਿਆਰ ਕਰਦੇ ਨੇ, ਉਹ ਤਾਂ ਜ਼ਰੂਰ ਇਹ ਕਾਤਲਾਂ ਨੂੰ ਫੜਾਉਣਗੇ। ਪਰ ਜਿਹੜੇ ਕਹਿਣਗੇ ਅਸੀਂ ਤਾਂ ਪਿਓ ਮੰਨਣਾ ਹੀ ਆ, ਪਾਣੀ ਨੂੰ ਮੰਨ ਲੈਂਦੇ ਹਾਂ, ਤੇ ਉਹ ਹੋ ਸਕਦਾ ਨਾ ਹੀ ਲਾਉਣ। ਇਸ ਕਰਕੇ ਸਰਦਾ ਦੋਨਾਂ ਤੋਂ ਬਿਨਾਂ ਨਹੀਂ, ਧਰਤੀ ਮਾਤਾ ਤੋਂ ਬਿਨਾਂ ਨਹੀਂ ਸਰਨਾ, ਪਵਨ ਪਾਣੀ ਪਿਓ ਤੋਂ ਬਿਨਾਂ ਨਹੀਂ ਸਰਨਾ। ਪਰ ਜੇ ਸਾਡਾ ਜਨਮ ਜਿਹਦੇ ਦੁਆਰਾ ਹੋਇਆ, ਜਿਹਨੇ 9 ਮਹੀਨੇ ਸਾਨੂੰ ਪੇਟ 'ਚ ਰੱਖਿਆ, ਫਿਰ ਇਹ ਗੱਲ ਨਾ ਹੋਵੇ ਕਿ 9 ਮਹੀਨੇ ਉਹਨੇ ਆਪਣੇ ਕਾਰਜ ਵਾਸਤੇ, ਵਿਆਹ ਵਾਸਤੇ, ਆਨੰਦ ਵਾਸਤੇ ਸਾਨੂੰ 9 ਮਹੀਨੇ ਸਜ਼ਾ ਦਿੱਤੀ ਹੈ, ਤੇ ਅਸੀਂ ਬਾਹਰ ਆ ਕੇ ਤੇ ਹੁਣ ਉਹਨੂੰ ਜੇਲ੍ਹਾਂ 'ਚ ਪਾ ਰੱਖਣਾ। ਇਹ ਰਵਾਇਤਾਂ ਨਾ ਵਰਤਿਓ। ਇਹ ਵਰਤੋ ਕਿ ਜੇ ਸਾਨੂੰ 9 ਮਹੀਨੇ ਪੇਟ 'ਚ ਸੰਭਾਲਿਆ ਤੇ ਅਸੀਂ ਸੱਤ ਜਨਮ ਨਹੀਂ ਉਹਦਾ ਦੇਣ ਦੇ ਸਕਦੇ। ਇਸ ਕਰਕੇ ਮਾਂ ਜਿਹੜੀ ਜੰਮਣ ਵਾਲੀ ਮਾਂ ਸਭ ਤੋਂ ਵੱਡੀ ਜਗਤ ਮਾਤਾ, ਜਿਹਨੇ ਸਾਨੂੰ ਜਨਮ ਦਿੱਤਾ, ਫੇਰ ਧਰਤੀ ਮਾਤਾ। ਇਸ ਕਰਕੇ ਮੋਦੀ ਸਾਹਿਬ ਨੂੰ ਕਰੋ ਕਾਮਯਾਬ, ਜੇ ਤੁਸੀਂ ਕਾਤਲਾਂ ਨੂੰ ਫੜਾਉਣਾ।